ਮੈਂ ਸਟੈਂਡ ਲਿੱਤਾ ਹੋਇਆ ਵਾ ਦਿੱਤਾ ਹੋਇਆ ਮੈਂ ਮਰਦੀ ਮਰ ਜੂਗੀ ਮੈਂ ਆਪਦਾ ਬਿਆਨ ਨਹੀਂ ਬਦਲਦੀ ਪੈਸਿਆਂ ਕਰਕੇ ਵੀ ਬਸ ਜੇ ਮੈਂ दारू ਪੀਤੀ ਹੁੰਦੀ ਤਾਂ ਮੈਂ ਉਸ ਟਾਈਮ ਸ਼ਾਮ ਨੂੰ ਉਸੇ ਵੇਲੇ ਰਿਪੋਰਟ ਲਖਣ ਵਾਸਤੇ ਗਈਆਂ ਜੀ ਤੇ ਉਸ ਟਾਈਮ ਦੇ ਵਿੱਚ ਜਦੋਂ ਰਿਪੋਰਟ ਲਖਣ ਗਈਆਂ ਐਸਆਈ ਸਾਹਿਬ ਦੇ ਕੋਲ ਮੈਂ दारू ਦੇ ਹਾਲਤ ਦੇ ਵਿੱਚ ਰਿਪੋਰਟ ਲਖਣ ਗਈਆਂ ਸ਼ਾਮ ਨੂੰ ਜਦੋਂ ਗਈਆਂ ਉਹਨਾਂ ਨੂੰ ਪੁੱਛਣਾ ਸੀ ਕਿ ਜਦੋਂ ਮੈਂ ਕੁੜੀ ਦੇ ਨਾਲ ਇਹ ਚੀਜ਼ ਹੁੰਦੀ ਆ ਉਸ ਤੋਂ ਬਾਅਦ ਕੁੜੀ ਤੁਹਾਡੇ ਕੋਲ ਥਾਣੇ ਆਂਦੀ ਆ ਉਸੇ ਦਿਨ ਹੀ ਆਂਦੀ ਨਾ ਕਿ ਅਗਲੇ ਦਿਨ ਸ਼ਾਮ ਨੂੰ 4 ਵਜੇ ਗੱਲ ਹੋਈ ਆ ਕੁੜੀ ਤੁਹਾਡੇ ਕੋਲ 7-8 ਵਜੇ ਪਹੁੰਚ ਜਾਂਦੀ ਆ ਰਿਪੋਰਟ ਲਖਣ ਵਾਸਤੇ ਤੇ ਉਦੋਂ ਕਿ ਉਹਨੇ दारू ਪੀਤੀ ਹੋਈ ਸੀ ਤੁਹਾਨੂੰ ਲੱਗਿਆ ਇਹ ਗੱਲ ਤੁਸੀਂ ਏਐਸਆਈ ਸਾਹਿਬ ਕੋਲ ਪੁੱਛ ਸਕਦੇ ਹੋ ਕਿ ਮੈਂ दारू ਪੀਤੀ ਸੀ ਬਾਕੀ ਉਹ ਕਹਿੰਦੇ ਤੁਹਾਡੀ ਪਰਫਾਰਮੈਂਸ ਵੀ ਖਤਮ ਹੋ ਚੁੱਕੀ ਸੀ ਤੁਸੀਂ ਸ਼ਰਾਬ ਦੇ ਨਸ਼ੇ ਦੇ ਵਿੱਚ ਇਸ ਸਟੇਜ ਤੇ ਆਏ ਤੇ ਤੁਸੀਂ ਗਾਲ੍ਹਾਂ ਕੱਢਣ ਲੱਗ ਗਏ ਬਰਾਤੀਆਂ ਨੂੰ ਇਹ ਐਦਾਂ ਐਦਾਂ ਕਿੱਦਾਂ ਹੋ ਸਕਦਾ ਯਾਰ ਕਿ ਪ੍ਰੋ ਖਤਮ ਹੋ ਗਿਆ ਸਾਰਾ ਕੁਝ ਤੇ ਫਿਰ ਵੀ ਮੈਂ ਆ ਕੇ ਮਤਲਬ ਬੋਲਣ ਲੱਗ ਗਈਆਂ ਕਿਸੇ ਨੂੰ ਕਿੱਦਾਂ ਹੋ ਸਕਦਾ ਇਹ ਅਚਨ ਹੁਣ ਮਾਮਲਾ ਦਰਜ ਹੋਇਆ ਤੁਹਾਨੂੰ ਕੋਈ ਪ੍ਰੈਸ਼ਰਾਈਜ਼ ਤਾਂ ਨਹੀਂ ਕੀਤਾ ਜਾ ਰਿਹਾ ਕੋਈ ਧਮਕੀ ਭਰਿਆ ਫੋਨ ਜਾਂ ਕੋਈ ਅੱਦਾਂ ਦੀ ਗੱਲ ਮੈਨੂੰ ਧਮਕੀ ਭਰਿਆ ਫੋਨ ਤਾਂ ਕੋਈ ਨਹੀਂ ਆਇਆ ਜੀ ਮੈਨੂੰ ਲੱਗ ਰਿਹਾ ਕਿ ਇਹਨਾਂ ਨੇ ਜਿਹੜੇ ਆਪਦੇ ਚਿਹਰੇ ਜਿਹੜੇ ਨਹੀਂ ਪਹਿਚਾਨ ਰਹੇ ਇਹ ਲੋਗ ਜਦਕਿ ਬੈਣੀਪਾਲ ਜਿਹੜਾ ਹੋਇਆ ਵਾ ਜਿਹੜੇ ਲਾਡੀ ਵਗੈਰਾ ਜਿੰਨੇ ਵੀ ਸੋਡੀ ਵਗੈਰਾ ਮੇਰੇ ਖਿਲਾਫ ਉੱਥੇ ਕੁਐਸਚਨ ਕਰ ਰਹੇ ਨੇ ਬੈਣੀਪਾਲ ਦਾ ਡੀਜੇ ਸੀਗਾ ਉਹ ਵੀ ਤੁਸੀਂ ਉਹ ਉੱਥੇ ਸੀਗਾ ਬੰਦਾ ਠੀਕ ਹੈ ਨਾ ਤੇ ਉਹ ਬਹਿਣੀ ਪਾਲੂ ਤੁਸੀਂ ਇੱਕ ਕੁਐਸਚਨ ਕਰਨਾ ਸੀਗਾ ਕਿ ਜਿਹੜੀ ਤੁਹਾਡੀ ਪਾਰਟੀ ਆਈ ਸੀ ਉਹਦੇ ਵਿੱਚ ਉਹ ਮੁੰਡੇ ਸੀ ਉਹਦੇ ਵਿੱਚ ਜਿਹੜਾ ਦੁਲ੍ਹਾ ਦੁਲਹਨ ਸੀ ਤੁਸੀਂ ਆਬਵੀਅਸਲੀ ਉਹਨਾਂ ਨੂੰ ਜਾਣਦੇ ਹੋਵੋਗੇ ਤੁਸੀਂ ਪੁਲਿਸ ਦੀ ਇਹ ਹੈਲਪ ਕਿਉਂ ਨਹੀਂ ਕਰ ਰਹੇ ਬਾਕੀ ਤਾਂ ਸਾਰਿਆਂ ਨੇ ਵੀਡੀਓ ਦੇਖੀ ਹੈ ਚਲੋ ਮੈਂ ਵੈਸੇ ਤਾਂ दारू ਪੀਤੀ ਨਹੀਂ ਹੋਈ ਸੀ ਜਾਂ ਕੋਸ਼ਿਸ਼ ਵੀ ਚਲੋ ਠੀਕ ਹੈ ਮੈਂ दारू ਪੀਤੀ ਵੀ ਹੁੰਦੀ ਤੇ ਜਿਹੜੀ ਚੀਜ਼ ਸਾਹਮਣੇ ਆਈ ਹੋਈ ਆ ਸਾਬ ਦੇ ਸਾਹਮਣੇ ਆਈ ਹੋਈ ਆ ਉਹਨੇ ਮੇਰੇ ਨਾਲ ਬਦਸਲੂਕੀ ਕੀਤੀ ਕਿ ਨਹੀਂ ਕੀਤੀ ਜਦੋਂ ਉਹਨੇ ਮੈਨੂੰ ਕਿਛ ਕਹਿ ਕਿ ਤੇਰੀ ਭੈਣ ਦੀ ਤੇ ਮੈਂ ਕਿਹਾ ਉਹ ਤੇਰੀ ਭੈਣ ਦੀ ਨਹੀਂ ਹੈਗੀ ਤੁਸੀਂ ਸੁਣਿਆ ਹੋਣਾ ਮੈਂ ਵੀਡੀਓ ਚ ਇਹ ਗੱਲ ਲਈ ਆ ਉਸ ਤੋਂ ਬਾਅਦ ਉਹਨੇ ਮੇਰੇ ਗਲਾਸ ਹਵਾ ਲਿਆ ਤੇ ਤੂੰ ਜਾਜ ਆ ਮੈਂ ਆਪਣੀ ਡਿਸਰੈਸਪੈਕਟ ਕਰਕੇ ਕੇਸ ਕੀਤਾ ਆ ਮੇਰਾ ਕੋਈ ਇੰਨਾ ਦੇ ਨਾਲ ਆਰਗੇਨਾਈਜ਼ਰ ਨਾਲ ਕਿਸੇ ਨਾਲ ਕੋਈ ਬਹਿਸ ਨਹੀਂ ਹੈਗੀ ਮੇਰੀ ਇਹ ਬਹਿਸ ਹੈ ਕਿ ਜਦੋਂ ਤੁਸੀਂ ਲੈ ਕੇ ਜਾਂਦੇ ਹੋ ਫਿਰ ਤੁਸੀਂ ਸਿਕਿਉਰਿਟੀ ਵੀ ਦਿਆ ਕਰੋ ਹੁਣ ਉਹ ਕੁੜੀ ਬੋਲਦੀ ਪਈ ਐ ਐਲੀਸ਼ਾ ਓ ਦੋ ਤਿੰਨ ਦਿਨ ਪਹਿਲਾਂ ਜਿਹੜੀ ਗੁਰੀ ਹੁਣ ਮੇਰੇ ਖਿਲਾਫ ਹੋਈ ਐ ਦੋ ਤਿੰਨ ਦਿਨ ਚੋਂ ਬਦਲ ਗਈ ਐ ਉਹਦੀ ਰਿਕਾਰਡਿੰਗ ਸੁਣਾਨੀ ਆ ਮੈਂ ਨਾ ਬਹੁਤ ਡਿਪਰੈਸਡ ਹੋ ਗਈ ਸੀਗੀ ਹੁਣ ਇੱਕ ਲੜਕੀ ਜਿਹਦੇ ਜਿਵੇਂ ਕਿ ਅੱਜ ਇਹ ਜੀ ਆਪ ਬੈਣੀ ਪਾਲਾ ਪੰਜਾਬ ਦੇ ਜੇ ਕਬ ਦਾ ਪ੍ਰਧਾਨ ਉਹ ਉੱਥੇ ਸੀਗੇ ਆਰਟਿਸਟ ਕਲਾਕਾਰ ਲੜਕੀਆਂ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਐ ਸਬੰਧ ਵਾਲਾ ਪੁਲਿਸ ਸਟੇਸ਼ਨ ਤੇ ਆ ਕੇ ਆ ਗਏ ਹਾਂਜੀ ਉਹ ਕਹਿੰਦੇ ਕਿ ਤੁਸੀਂ ਗਲਤ ਹੋ ਇਨਸਾਫ ਹੀ ਮੰਗ ਰਹੇ ਜੀ ਉਹਨੂੰ ਅੱਛਾ ਮੈਂ ਗਲਤ ਆ ਤੇ ਉਹਦੇ ਵਿੱਚ ਉਹਨਾਂ ਨੂੰ ਇਨਸਾਫ ਕੀ ਚਾਹੀਦਾ ਉਹਨੇ ਇਹ ਮੰਨ ਰੱਖੀ ਕਿ ਸਮਨ ਸਾਹ ਤੋਂ ਇਸ ਇਹ ਲੜਕੀ ਗੱਲ ਉਹ ਕਿਤੇ ਬਦਨਾਮੀ ਸਾਰੇ ਗਰੁੱਪਾਂ ਦੀ ਹੋ ਗਈ ਆ ਅੱਛਾ ਅੱਛਾ ਬਦਨਾਮੀ ਹੋ ਰਹੀ ਆ ਤੇ ਮਤਲਬ ਜਿਹੜੀ ਵੀਡੀਓ ਦੇਖੀ ਗਈ ਆ ਜਿਹੜਾ ਉਹਨੇ ਮੇਰੇ ਗਲਾਸ ਮਾਰਿਆ ਵਾ ਪ੍ਰੈਕਟੀਕਲੀ ਉਹ ਸਹੀ ਸੀਗਾ ਉਹਨਾਂ ਕੋਲੋਂ ਮੇਰੇ ਆ ਇਹ ਸਵਾਲ ਪੁੱਛਿਓ ਜਿਹੜਾ ਪ੍ਰੈਕਟੀਕਲੀ ਉਹਨਾਂ ਨੇ ਮੇਰੇ ਗਲਾਸ ਮਾਰਿਆ ਆ ਉਹ ਸਹੀ ਸੀ ਗਲਤ ਸੀ ਤੁਸੀਂ ਕੋਈ ਤੁਸੀਂ ਇਹ ਸਵਾਲ ਉਹਨਾਂ ਨੂੰ ਇੱਕ ਵਾਰੀ ਕਰਿਓ ਤੁਸੀਂ ਕੋਈ ਦਿਖਾਣ ਲੱਗਦੇ ਤੇ ਮੈਂ ਦਿਖਾਣ ਲੱਗੀ ਸੀ ਜਿਹੜੀ ਕੁੜੀ ਅੱਜ ਤੁਸੀਂ ਇਹ ਉਹਨਾਂ ਦੀ ਜਾਣ ਪਛਾਣ अच्छा ठीक है ਤੁਸੀਂ ਬੈਣੀਪਾਲ ਨੂੰ ਇੱਕ ਕੁਐਸਚਨ ਹੋਰ ਕਰਨਾ ਵਾ ਨੈਕਸਟ ਟਾਈਮ ਤੇ ਕਿ ਭਾਈ ਤੁਸੀਂ ਤੁਸੀਂ ਤਾਂ ਬੰਦੇ ਨੂੰ ਜਾਣਦੇ ਹੋ ਜਿਹਦਾ ਵਿਆਹ ਸੀ ਤੁਸੀਂ ਇੱਕ ਵਾਰੀ ਦੱਸੋ ਤਾਂ ਸਹੀ ਸਹੀ ਗਲਤਾਂ ਹੋ ਅੱਪੇ ਦੱਸ ਦੇਣਗੇ ਠੀਕ ਹੈ ਨਾ ਜੇ ਡਰਿੰਕ ਮੈਂ ਕੀਤੀ ਵੀ ਹੋਊਗੀ ਨਹੀਂ ਵੀ ਕੀਤੀ ਹੋਊਗੀ ਅਗਲਾ ਨੇ ਮੇਰੇ ਗਲਾਸ ਤਾਂ ਮਾਰਿਆ ਹੀ ਹੈ ਨਾ ਠੀਕ ਹੈ ਨਾ ਇਹ ਤਾਂ ਕੋਈ ਇਲਜ਼ਾਮ ਨਹੀਂ ਬਣਦਾ ਹੈਗਾ ਵੈਸੇ ਤਾਂ ਹਾਂਜੀ ਸਮਾਗਮ ਜਿੰਗਾ ਦਾ ਸਮਾਗਮ ਸੀਗਾ ਜਿਨ੍ਹਾਂ ਨੇ ਤੁਹਾਡੇ ਨਾਲ ਬਦਮਾਹੀ ਕੀਤੀ ਉਹਨਾਂ ਤੋਂ ਪੁੱਛਦਾ ਵਾ ਅੱਜ ਜਿਹੜੇ ਉਹ ਗਰੁੱਪ ਵਾਲੇ ਸੀ ਕਿ ਉਹਨਾਂ ਨਾਲ ਵੀ ਤੁਸੀਂ ਕੋਈ ਸ਼ਿਕਾਇਤ ਦਉਗੇ ਤੁਹਾਡੇ ਨਾਲ ਜਿਸ ਨਾਲ ਤੁਹਾਡੇ ਖਿਲਾਫ ਕੋਈ ਰਿਪੋਰਟ ਨਹੀਂ ਤੁਸੀਂ ਵੀ ਇਦਾਂ ਦੀ ਕੋਈ ਸ਼ਿਕਾਇਤ ਨਹੀਂ ਤੁਹਾਡੇ ਨਾਲ ਮੈਂ ਬਾਹਰ ਲਾਉਂਦਾ ਮੈਂ ਤਾਂ ਇੱਕ ਗੱਲ ਉਹਨਾਂ ਨੂੰ ਕਹੂੰਗੀ ਕਿ ਭਾਈ ਤੁਹਾਡੀ ਕੁੜੀ ਦੇ ਨਾਲ ਇਹ ਚੀਜ਼ ਹੋਈ ਆ ਤੇ ਉਸ ਕੁੜੀ ਬਾਰੇ ਮੈਂ ਇੱਕ ਲਫ਼ਜ਼ ਕਹਿਣਾ ਚਾਹੂੰਗੀ ਕਿ ਸ਼ਰਮਕਾਰ ਥੋੜੀ ਜੀ ਇਹ ਇਕੱਲੀ ਮੇਰੇ ਵਾਸਤੇ ਨਹੀਂ ਮੈਂ ਸਟੈਂਡ ਲਿਆ ਹੋਇਆ ਇਹ ਨੈਕਸਟ ਆਉਣ ਵਾਲੀ ਚੀਜ਼ਾਂ ਵਾਸਤੇ ਵੀ ਮੈਂ ਸਟੈਂਡ ਲੈ ਰਹੀ ਆ ਤੇ ਤੁਸੀਂ ਆਪਣੇ ਆਪ ਨੂੰ ਪ੍ਰਧਾਨ ਕਹਿ ਰਹੇ ਹੋ ਪ੍ਰਧਾਨ ਕਾਹਦੇ ਪ੍ਰਧਾਨ ਹੋ ਜੀ ਤੁਸੀਂ ਇਨਸਾਫ ਨਹੀਂ ਦਿਵਾ ਸਕਦੇ ਤੁਸੀਂ ਉਹਨਾਂ ਦਾ ਇਹ ਦਾਵਾ ਰੱਖ ਰਹੇ ਹੋ ਕਿ ਤੁਸੀਂ ਇਸ ਮਾਗਮ ਵਾਲੇ ਦਿਨ ਸ਼ਰਾਬ ਨਹੀਂ ਪੀਤੀ ਜੀ ਨਹੀਂ ਪੀਤੀ ਹੋਈ ਸੀ ਮੈਂ ਸ਼ਰਾਬ ਔਰ ਉਸੇ ਦਿਨ ਮੈਂ ਐਸਾ ਐਸਆਈ ਸਾਹਿਬ ਕੋਲ ਰਿਪੋਰਟ ਲਿਖਾਣ ਜਾਂਦੀ ਆ ਸ਼ਰਾਬ ਦੇ ਹਾਲਤ ਦੇ ਵਿੱਚ ਕਿਹੜਾ ਬੰਦਾ ਰਿਪੋਰਟ ਲਿਖਾਣ ਜਾਂਦਾ ਹੈ ਜੀ ਤੁਸੀਂ ਜੋ ਆਡੀਓ ਸੁਣਾ ਲੱਗੀ ਕੋਈ ਮੈਂ ਆਡੀਓ ਉਸੇ ਕੁੜੀ ਦੀ ਜਿਹੜੀ ਮੇਰੇ ਖਿਲਾਫ ਬੋਲਦੀ ਪਈ ਆ ਉਸੇ ਕੁੜੀ ਦੀ ਕਹਿਨੀ ਆ ਕਿ ਬੇਟਾ ਬਚ ਕੇ ਰਹਿ ਤੈਨੂੰ ਕੁੜੀਆਂ ਦੀ ਤੈਨੂੰ ਲੋਕਾਂ ਤੋਂ ਨਾ ਲੋਕਾਂ ਦੀ ਨਜ਼ਰਾਂ ਚ ਆਈ ਹੋਈਆਂ ਦੇਖੋ ਜੀ ਮੈਂ ਕਿ ਉੱਥੇ ਸਾਹਮਣੇ ਬੈਂਕ ਦੇ ਕੋਲ ਕੱਲ ਜਦੋਂ ਨਾਲੇ ਇਹਨੂੰ ਇਹਨਾਂ ਨੇ ਵੀਡੀਓ ਇਹ ਜੀ ਲਈ ਜੀ ਉਹਦਾ ਨਾਮ ਸੀਗਾ ਅਲੀਸ਼ਾ ਇੱਕ ਦੋ ਦੀ ਆਡੀਓ ਜੀ ਤੁਹਾਨੂੰ ਜਿਹੜੀ ਅਲੀਸ਼ਾ ਬੋਲਦੀ ਪਈ ਸੀ ਉਹ ਠੀਕ ਹੈ ਅਲੀਸ਼ਾ ਦੀ ਮੈਂ ਸੇਵ ਕੀਤਾ ਹੋਇਆ ਇਹ ਜਿਹੜੇ ਉਹ ਅਸੋਸੀਏਸ਼ਨ ਦੇ ਪ੍ਰਧਾਨ ਨੇ ਉਹਨੇ ਪ੍ਰਧਾਨ ਪਰਦੂਨ ਕੁਛ ਨਹੀਂ ਆ ਆ ਵੀ ਪ੍ਰਧਾਨ ਬਣੇ ਹੋਏ ਨੇ ਇਹਨਾਂ ਨੇ ਬਣਾਇਆ ਨਹੀਂ ਪ੍ਰਧਾਨ ਆਡੀਓ ਸੁਣਾਓ ਇਹ ਇਹ ਦੋ ਤਿੰਨ ਦਿਨ ਮੈਂ ਮੇਰੀ ਤਬੀਬ ਬਹੁਤ ਖਰਾਬ ਸੀਗੀ ਮੈਨੂੰ ਜਦੋਂ ਫਰੈਂਡ ਜਿਹੇ ਵਾਲਾ ਫੋਨ ਕਰ ਕਰਕੇ ਕਹਿ ਰਿਹਾ ਕਿ ਤੂੰ ਆ ਸਟੇਜ ਤੇ ਆ ਨਹੀਂ ਤਾਂ ਸਾਡੀ ਪੇਮੈਂਟ ਮਾਰ ਜਾਣੀ ਆ ਇਹ ਹੁਣ ਚਲੋ ਮੈਂ ਵੀ ਮੁੱਦਾ ਛੇੜ ਦੇਣੀ ਆ ਜੇ ਇਹਨਾਂ ਨੇ ਛੇੜਿਆ ਨਾ ਹੁਣ ਤੁਸੀਂ ਪਹਿਲਾਂ ਇੱਕ ਆਡੀਓ ਸੁਣਾਓ

ਠੀਕ ਹੈ ਕੀ ਕਹਿ ਰਹੇ ਕਿ ਸ਼ਬਦ ਤੁਸੀਂ ਉਹ ਇਹ ਗੱਲ ਕਹਿ ਰਹੇ ਨੇ ਮੈਂ ਮੈਨੂੰ ਜਦੋਂ ਫਰੈਂਡ ਡਿਜ਼ਾਈਨ ਵਾਲੇ ਨੇ ਬਹੁਤ ਹੱਦ ਤੱਕ ਪਰੇਸ਼ਾਨ ਕਰਤਾ ਸੀ ਕਿ ਸਾਡੀ ਨਾ ਪੇਮੈਂਟ ਹੁਣ ਮੈਂ ਸਿੱਧਾ ਫਰੈਂਡ ਡਿਜ਼ਾਈਨ ਨੂੰ ਕੋਦਰ ਦਾ ਇਨਾਮ ਲਵਾਂਗੀ ਠੀਕ ਹੈ ਪਹਿਲਾਂ ਤਾਂ ਮੈਂ ਪਰਹੇਜ਼ ਕਰ ਰਹੀ ਸੀ ਹੁਣ ਇਹ ਮੇਰੇ ਵੈਸਟਰਨ ਸ਼ੋਜ਼ ਗਿਆ ਫੋਟੋ ਆ ਪਾ ਰਹੇ ਨੇ ਕਿ ਮੈਂ ਇੱਡੀ ਸੱਚੀ ਸੁਵਿਤਰੀ ਨਹੀਂ ਹੈਗੀ ਹਾਂ ਮੈਂ ਵੈਸਟਰਨ ਸ਼ੋਅ ਤਾਂ ਕੰਮ ਸ਼ੁਰੂ ਕੀਤਾ ਸੀ ਮੈਂ ਇੰਟਰਵਿਊ ਦੇ ਵਿੱਚ ਕਿਸੇ ਨਾ ਕਿਸੇ ਦੇ ਨਾਲ ਮੇਰੀ ਉਹ ਇੰਟਰਵਿਊ ਜ਼ਰੂਰ ਹੋਈ ਹੈ ਤੁਹਾਡੇ ਵਿੱਚੋਂ ਜਿੱਥੇ ਮੈਂ ਕਿਹਾ ਸੀਗਾ ਕਿ ਮੈਂ ਵੈਸਟਰਨ ਕੰਮ ਕਰਦੀ ਸੀ ਪਹਿਲਾਂ ਤੇ ਹਰ ਡਰੈਸ ਦਾ ਹਰ ਮਾਡਲ ਦਾ ਜਿਵੇਂ ਵੈਸਟਰਨ ਸ਼ੋਅ 'ਚ ਕੱਪੜੇ ਛੋਟੇ ਪਾਣੇ ਪੈਂਦੇ ਆ ਤੇ ਕਲਚਰ 'ਚ ਪੂਰੇ ਪਾਣੇ ਪੈਂਦੇ ਤੇ ਕਲਚਰ 'ਚ ਮੈਂ ਪੂਰੇ ਪਾਣੀ ਆ ਤੇ ਵੈਸਟਰਨ ਮੈਂ ਪਹਿਲਾਂ ਕਰਦੀ ਸੀ ਤੇ ਵੈਸਟਰਨ ਦਾ ਰੂਲ ਹੁੰਦਾ ਛੋਟੇ ਕੱਪੜੇ ਪਾਣੇ ਰਾਈਟ ਨਾ ਫਰੈਂਡ ਡਿਜ਼ਾਈਨ ਕੋਧਰ ਦੀ ਗੱਲ ਕਰਦੇ ਹੋ ਫਰੈਂਡ ਡਿਜ਼ਾਈਨ ਕੋਧਰ ਦੀ ਹੋਈ ਹੈ ਮੇਨ ਅਸਲ ਵਿੱਚ ਜੋਗਨਾ ਨੇ ਭੇਜ ਤੇ ਆਪਣੇ ਭਾਈ ਜੀ ਨਹੀਂ ਕਿਹੜੀ ਵੀਡੀਓ ਜਿਹੜੀ ਉਹ ਹੀ ਸਟੇਜ ਵਾਲੀ ਵੀਡੀਓ ਜੋ ਵਾਇਰਲ ਹੋਈ ਹੈ ਸਭ ਕੋਲ ਲਗਾਈ ਦੀ ਹਾਂ ਉਹ ਵੀਡੀਓ ਬ੍ਰੈਕਨ ਦੱਸਦੀਆਂ ਇੱਕ ਨਾ ਮਾਜਾ ਬਲੌਗ ਦੀ ਵੀਡੀਓ ਸੀਗੀ ਮੇਰੀ ਵਾਇਰਲ ਹੋਈ ਸੀਗੀ ਉਹ ਇਹਨਾਂ ਦੇ ਸਟੇਜ ਤੇ ਮੇਰੀ ਵਾਇਰਲ ਹੋਈ ਸੀਗੀ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਕਿਹਾ ਬਟਨ ਸਾਡੇ ਨਾਲ ਕੰਮ ਕਰ ਲਾ ਮੈਂ ਇੱਕ ਬੰਦੇ ਕੋਲ ਲਾਡੀ ਭਾਜੀ ਕੋਲ ਕੰਮ ਕਰਦੀ ਸੀ ਇਹਨਾਂ ਨੇ ਕਦੀ ਮੈਨੂੰ ਗਿਫਟ ਦੇਣੇ ਕਦੀ ਕੋਸ਼ਿਸ਼ ਦੇਣੇ ਮਤਲਬ ਆਰਟਿਸਟ ਨੂੰ ਇਹਨਾਂ ਨੇ ਪੱਟਿਆ ਚਲੋ ਠੀਕ ਆ ਮੈਨੂੰ ਵੀ ਇਹ ਹੁੰਦਾ ਕਿ ਜਿੱਥੋਂ ਜ਼ਿਆਦਾ ਪੇਮੈਂਟ ਮਿਲ ਰਹੀ ਹੈ ਮੈਂ ਉੱਥੇ ਕੰਮ ਕਰੂੰਗੀ ਠੀਕ ਹੈ ਨਾ ਆਬਵੀਅਸਲੀ ਆ ਕੋਈ ਵੀ ਨੌਕਰੀ ਕਰਦੇ ਆਪਾਂ ਚਾਹੁੰਦੇ ਸਾਡੀ ਪ੍ਰੋਮੋਸ਼ਨ ਹੋਵੇ ਠੀਕ ਹੈ ਨਾ ਤੇ ਮੈਨੂੰ ਸੀਗਾ ਚਲੋ ਜਾਦਾ ਪੇਮੈਂਟ ਦੇ ਰਿਹਾ ਤੇ ਮੈਂ ਉਹਨਾਂ ਕੋਲ ਕੰਮ ਛੱਡ ਕੇ ਤੇ ਉਹਨਾਂ ਕੋਲ ਚਲੀ ਗਈ ਠੀਕ ਹੈ ਸੋਡੀ ਕੋਲ ਚਲੀ ਗਈ ਫਰੈਂਚ ਡੀਨ ਕੋਦਰ ਕੋਲ ਇਹਨਾਂ ਕੋਲ 3-4 ਸਾਲ ਮੈਂ ਕੰਮ ਕੀਤੇ ਆ 3-4 ਸਾਲ ਕੰਮ ਕੀਤਾ ਇਹਨਾਂ ਨੂੰ ਕਮਾ ਕੇ ਦਿੱਤਾ ਇਹਨਾਂ ਨੂੰ ਤਾਂ ਕਮ ਸੇ ਕਮ ਸ਼ਰਮ ਚਾਹੀਦੀ ਹੈ ਨਾ ਕਿ ਤੁਸੀਂ ਮੇਰੀਆਂ ਵੀਡੀਓ ਪਾ ਕੇ ਮੈਨੂੰ ਫੇਰ ਲੱਗੇ ਹੋਏ ਬਦਨਾਮ ਕਰਨ ਉਪਰੋਂ ਤੁਸੀਂ ਪੇਜ ਤੇ ਵੀ ਲਿਖਤਾ ਸੀਗਾ ਆਪਣੇ ਕਿ ਸਾਡਾ ਕੋਈ ਲੈਣਾ ਦੇਣਾ ਨਹੀਂ ਹੈਗਾ ਇਸ ਵੀਡੀਓ ਦੇ ਨਾਲ ਤੁਸੀਂ ਕੁੜੀ ਦੇ ਨਾਲ ਖੜੇ ਹੋਣ ਦੀ ਬਜਾਏ ਇਹ ਕਰ ਤੁਸੀਂ ਇਹ ਵਾਲੇ ਕੁਐਸਚਨ ਉਹਨਾਂ ਨੂੰ ਕਰਿਓ ਕਿ ਜਦ 3 ਸਾਲ ਉਹਨੇ ਤੁਹਾਡੇ ਪਿੱਛੇ ਗੱਲ ਆ ਫਿਰ ਅੱਛਾ ਠੀਕ ਆ ਫਿਰ ਮੈਂ ਬਿਮਾਰ ਹੋ ਗਈ ਹਾਂ ਜੀ ਹਾਂ ਮੈਂ ਤੁਸੀਂ ਅੰਤ ਦੇ ਵਿੱਚ ਦੱਸ ਦੋ ਕਿ ਸਾਰੇ ਤੋਂ ਅਸੀਂ ਇਲਜ਼ਾਮਾਂ ਨਕਾਰ ਕੇ ਤੁਸੀਂ ਕੀ ਮੰਗ ਕਰਦੇ ਹੋ ਮੈਂ ਤਾਂ ਮੰਗ ਮੇਰੀ ਉਹੀ ਅੜੀ ਹੈ ਮੇਰੀ ਮੰਗ ਉਹੀ ਹੈ ਕਿ ਮੇਰਾ ਮੇਰੇ ਸੰਬੰਧ ਜੀ ਦੇ ਘਰੇ ਆ ਮੈਂ ਸੰਬੰਧੀ ਵੇਟ ਕਰਦੀ ਭੀ ਇਹ ਸੰਬੰਧ ਆ ਜਾਣ ਤੇ ਉਹ ਬੰਦੇ ਮੈਨੂੰ ਸਾਹਮਣੇ ਕਰਨ ਮੈਂ ਉਹ ਬੰਦਿਆਂ ਨੂੰ ਪਛਾਨਣਾ ਮੈਂ ਤੇ ਉਹਦੇ ਤੇ ਕੇਸਦਰਜ ਕੀਤਾ ਹੋਇਆ ਲਾਸ ਵਾਰ ਅੱਜ ਤੁਸੀਂ ਪੁਲਿਸ ਸਟੇਸ਼ਨ ਗਏ ਸੀ ਕਿ ਤੁਹਾਨੂੰ ਬੁਲਾਇਆ ਸੀ ਕਿ ਤੁਸੀਂ ਰਸਤੇ 'ਚ ਵਾਪਸ ਆ ਗਏ ਹੋ ਕੁਝ ਹਾਂਜੀ ਮੈਨੂੰ ਕਿਸੇ ਦਾ ਫੋਨ ਆਇਆ ਵਾ ਇੱਕ ਮਿੰਟ ਰੁਕੋ ਮੈਨੂੰ ਕਿਸੇ ਦਾ ਕਾਲ ਆਇਆ ਵਾ ਮੇਗਾ ਮੂਗਾ ਕਰਕੇ ਪਤਾ ਨਹੀਂ ਕੌਣ ਸੀ ਕਿ ਇੱਥੇ ਤੁਹਾਡੇ ਬਾਰੇ ਕੋਈ ਕੁੜੀ ਬਹੁਤ ਗਲਤ ਬੋਲਦੀ ਪਈ ਆ ਤੇ ਐਦਾ ਐਦਾ ਕਰਕੇ ਤੇ ਮੈਂ ਕਿਹਾ ਕਿ ਫੇਰ ਅਹੀਂ ਮੈਂ ਹਾਈਪਰ ਹੋ ਗਈ ਮੈਂ ਕਿਹਾ ਚੱਲ ਮੈਨੂੰ ਜਾਣਾ ਚਾਹੀਦਾ ਹਨਾ ਤੇ ਫੇਰ ਵੀ ਮੈਂ ਦਿਮਾਗ 'ਚ ਸੋਚਿਆ ਮੈਂ ਕਿ ਕਿ ਮੈਂ ਕਿਉਂ ਸਫਾਈਆਂ ਦਿੰਦੀ ਫਿਰਾਂ ਜਦ ਮੇਰਾ ਸਾਰੀਆਂ ਉੱਪਰ ਦੀ ਉੱਪਰ ਗੱਲਾਂ ਹੋ ਗਈਆਂ ਨੇ ਪਰਚਾ ਦਰਜ ਹੋ ਗਿਆ ਆ ਮੇਰਾ ਇਹਨਾਂ ਨਾਲ ਲੈਣਾ ਦੇਣਾ ਕੀ ਆ ਚਲੋ ਤੁਸੀਂ ਗਏ ਸੀ ਉੱਥੇ ਗੱਲ ਵੀ ਜੇ ਇਹਨਾਂ ਨੇ ਕੁਐਸਚਨ ਕੀਤੇ ਤੇ ਉਹਨਾਂ ਨੂੰ ਮੇਰਾ ਜਵਾਬ ਦੇ ਦਿਓ ਕਿ ਇਹ ਕੁੜੀ-ਕੁੜੀਆਂ ਨੂੰ ਇਹ ਕਹਿ ਦਿਓ ਕਿ ਤੁਹਾਡੇ ਕਰਕੇ ਹੀ ਕਰ ਰਹੀਆਂ ਮੈਂ ਠੀਕ ਆ ਔਰ ਤੁਸੀਂ ਜਬ ਬੰਦਿਆਂ ਨੂੰ ਇਹ ਗੱਲ ਕਹਿ ਦਿਓ ਕਿ ਜੇ ਤੁਸੀਂ ਕਮਿਸ਼ਨਾਂ ਖਾਣੀਆਂ ਜਾਣਦੇ ਹੋ ਨਾ ਇੰਨੀਆਂ-ਇੰਨੀਆਂ ਮੋਟੀਆਂ ਗੁੱਪ ਦੋ-ਦੋ ਲੱਖ ਰੁਪਏ ਲੈਣੇ ਹੋ ਤੇ ਕੁੜੀਆਂ ਨੂੰ ਝੁੰਗਾ-ਝੁੰਗਾ ਵੰਡਦੇ ਹੋ ਤੁਸੀਂ ਉਹ ਉਹ ਕੁੜੀਆਂ ਦੇ ਪੈਰਾਂ ਤੋਂ ਕਮਾਈਆਂ ਹੁੰਦੀਆਂ ਮੈਂ ਜਿਹਦੇ ਖਿਲਾਫ ਤੁਸੀਂ ਅੱਜ ਖ ਜੀ ਲੋਸੋ ਵਾਪਸ ਆਇਓ ਮੈਂ ਰਸਤੇ ਚੋਂ ਵਾਪਸ ਆ ਗਈ ਸੀ ਇੱਕ ਉਹਨਾਂ ਦਾ ਲਾਸਟ ਇੱਕ ਕੈਲੀਗੇਸ਼ਨ ਤੋਂ ਹੋ ਰਹੀ ਕਿ ਤੁਸੀਂ ਕੱਲ ਕਿਹਾ ਸੀ ਕਿ ਸਾਨੂੰ ਉੱਥੇ ਚੇਂਜਿੰਗ ਰੂਮ ਨਹੀਂ ਮਿਲਦੇ ਕੱਪੜੇ ਤੁਸੀਂ ਹਾਂਜੀ ਹਾਂਜੀ ਬਿਲਕੁਲ ਨਹੀਂ ਮਿਲਦੇ ਕਿ ਇਹ ਸਾਰਾ ਕੰਮ ਤੁਹਾਡਾ ਹੀ ਹੁੰਦਾ ਸਾਡਾ ਕੋਈ ਨਹੀਂ ਹੁੰਦਾ ਇਹ ਵੀ ਉਹਨਾਂ ਨੇ ਜ਼ਿਕਰ ਕੀਤਾ ਕਿੱਦਾਂ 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 ਜਿਹੜੇ ਤੁਸੀਂ ਕਹੇ ਕੱਪੜੇ ਸਾਨੂੰ ਆਪਣੇ ਲੈ ਕੇ ਜਾਣੇ ਪੈਂਦੇ ਨੇ ਕਿ ਸਾਡਾ ਆਪਣਾ ਹੁੰਦਾ ਜੀ ਜਿਹੜੇ ਚੇਂਜਿੰਗ ਰੂਮ ਵਗੈਰਾ ਸੀ ਆਪਣੇ ਲੈ ਕੇ ਜਾਣੇ ਆਪਣਾ ਸਟਾਫ ਲੈ ਕੇ ਜਾਣੇ ਨਾਲ ਉਹ ਕਹਿੰਦੇ ਕਿ ਇਹ ਕੰਮ ਤੁਹਾਡਾ ਹੀ ਹੁੰਦਾ ਸਾਡਾ ਅੱਛਾ ਸਾਡਾ ਹੁੰਦਾ ਓਕੇ ਠੀਕ ਹੈ ਤੇ ਜਦੋਂ 2-3 ਸਾਲ ਪ ਦੀਆਂ ਨਹੀਂ ਤੁਸੀਂ ਇਹ ਕੁਐਸਚਨ ਕਰਿਓ ਅੱਗੇ ਤੋਂ ਕਿ ਉਹ ਕਹਿੰਦੀ ਆ ਕਿ ਜਦੋਂ ਕੁੜੀਆਂ ਦੇ ਚੇਂਜਿੰਗ ਰੂਮ ਉਦੋਂ ਬਣਦੇ ਨਹੀਂ ਹੁੰਦੇ ਸੀ ਕੁੜੀਆਂ ਵਾਸਤੇ ਕਿ ਕੁੜੀਆਂ ਦੀ ਉਦੋਂ ਸਿਕਿਉਰਟੀ ਨਹੀਂ ਹੁੰਦੀ ਸੀ ਕੁੜੀਆਂ ਨੂੰ ਖਾਣੂ ਨਹੀਂ ਦਿੱਤਾ ਜਾਂਦਾ ਸੀ ਭੁੱਖੀਆਂ ਬਿਠਾਈ ਰੱਖਦੇ ਸੀ ਉਹ ਕੁੜੀਆਂ ਨੇ ਆਪਦੀ ਉਹਦੇ ਵਾਸਤੇ ਕੰਫਰਟੇਬਲ ਵਾਸਤੇ ਕੈਬਨ ਇੱਕ ਕੁੜੀ ਨੇ ਲੈ ਲਿਆ ਰਿਸੋਰਿਸ ਦੂਜੀ ਨੇ ਲੈ ਲਿਆ ਰਿਸੋਰਿਸ ਤੀਜੀ ਨੇ ਲੈ ਲਿਆ ਪੇੜ ਚਾਲ ਜਿਹਨੂੰ ਕਹਿੰਦੇ ਆ ਲੈ ਲਿਆ ਸਾਰਿਆਂ ਨੇ ਮੈਂ ਅਗਲਾ ਕਹਿੰਦੀ ਕਿਸ ਤਰ੍ਹਾਂ ਦੇ ਦਿਸਤਾਂ ਤੁਹਾਡੇ ਖਿਲਾਫ ਬਹੁਤ ਸਾਰੇ ਗਰੁੱਪ ਹੋ ਗਏ ਨੇ ਕੀ ਤੁਹਾਡੀ ਸਪੋਰਟ ਚ ਕੋਈ ਹੈਗਾ ਹੋਆ ਤੁਹਾਡੀ ਅੱਖਾਂ ਚ ਅਜੂ ਵੀ ਦੇਖਣ ਨੂੰ ਮਿਲ ਰਿਹਾ ਹੈ ਮੈਂ ਤੁਹਾਡਾ ਵੀ ਭਾਵੁਕ ਲੱਗ ਰਿਹਾ ਹੈ ਅਗਲਾ ਹੁਣ ਤੁਹਾਡਾ ਕੀ ਸਟੇ ਜਬਰਦਸਤੀ ਨਹੀ ਨਹੀ ਉਹ ਦੇਖ ਤੁਸੀਂ ਜਬਰਦਸਤੀ ਥੋੜੀ ਤੁਸੀਂ ਨਹੀਂ ਹੁਣ ਅਗਲੇ ਤੁਸੀਂ ਕੀ ਸੋਚਾ ਅੱਗੇ ਕਿਉਂਕਿ ਅਗਲਾ ਤੁਹਾਡੇ ਪ੍ਰੋਜੈਕਟ ਬਾਰੇ ਵੀ ਹੈ ਕਿਉਂਕਿ ਤੁਸੀਂ ਇਸ ਤਰ੍ਹਾਂ ਦੇ ਸਟੈਪ ਤੇ ਆ ਗਏ ਹੋ ਮੈਂ ਉਸ ਬੰਦੇ ਤੋਂ ਤਾਂ ਦੇਖੋ ਮੇਰੀ ਪਹਿਲੀ ਗੱਲ ਤਾਂ ਮੇਰੀ ਇਹਨਾਂ ਦੇ ਨਾਲ ਇਹਨਾਂ ਦੇ ਨਾਲ ਹੈ ਹੀ ਨਹੀਂ ਸੀ ਮੈਂ ਤਾਂ ਸਿਕਿਉਰਿਟੀ ਦੀ ਗੱਲ ਕੀਤੀ ਸੀ ਉਹ ਤਾਂ ਸਾਰਿਆਂ ਨੇ ਦੇਖਿਆ ਵੀਡੀਓ ਚ ਕਿੰਨੀ ਕੁ ਸਿਕਿਉਰਿਟੀ ਸੀ ਕਿੰਨੀ ਕੁ ਨਹੀਂ ਸੀ ਠੀਕ ਆ ਤੇ ਦੂਜੀ ਰਹਿਦੀ ਗੱਲ ਇਹ ਆ ਕਿ ਮੈਂ ਉਹਦੇ ਤੇ ਕੇਸ ਕੀਤਾ ਹੋਇਆ ਆ ਤੇ ਮੈਂ ਤਾਂ ਆਪ ਦੀ ਸੈਲਫ ਰਿਸਪੈਕਟ ਦਾ ਬਦਲ ਲੈਣਾ ਮਾਨ ਹਨੀ ਦਾ ਮੈਂ ਪਰਚਾ ਦਰਜ ਕੀਤਾ ਹੋਇਆ ਆ ਮੈਂ ਸਟੈਂਡ ਲਿੱਤਾ ਹੋਇਆ ਵਾ ਦਿੱਤਾ ਹੋਇਆ ਮੈਂ ਮਰਦੀ ਮਰ ਜੂਗੀ ਮੈਂ ਆਪ ਦਾ ਬਿਆਨ ਨਹੀਂ ਬਦਲਦੀ ਪੈਸਿਆਂ ਕਰਕੇ ਵੀ ਬਸ ਚਲੋ ਥੈਂਕ ਯੂ ਥੈਂਕ ਯੂ